ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਦਾਸ ਤੇ ਰੀਵਾ ਬ੍ਰਾਂਡ ਦੀ ਸੁਪਰ ਸੇਲ ਲੈ ਕੇ ਆਏ ਹਾਂ। ਜੋ 1699 ਰੁਪਏ ਦਾ ਸੂਟ ਹੈ, ਅੱਜ ਸਾਰਾ ਹੀ 1550 ਰੁਪਏ ਦਾ ਰਹੇਗਾ। ਦੋ ਸੂਟ ਲਏਂਗੇ 3000 ਦੇ ਪਏਂਗੇ। ਇੱਕ ਸੂਟ ਤੇ ਸ਼ਿਪਿੰਗ ਲੱਗਣੀ ਹੈ, ਇੱਕ ਤੋਂ ਵੱਧ ਕੋਈ ਵੀ ਸੂਟ ਲਓ, ਬਿਲਕੁਲ ਫ੍ਰੀ ਸ਼ਿਪਿੰਗ ਹੈ। ਤੇ ਦੋ ਸੂਟ 3000 ਦੇ, ਇੱਕ ਸੂਟ 1550 ਪਲੱਸ 50 ਰੁਪਏ ਸ਼ਿਪਿੰਗ। ਠੀਕ ਹੈ ਜੀ। ਦੇਖੋ ਸਭ ਤੋਂ ਪਹਿਲਾ ਪੀਸ। ਲਓ ਜੀ, ਸਭ ਤੋਂ ਪਹਿਲਾ ਪੀਸ ਨੰਬਰ ਰਹੇਗਾ 1। ਦਾਸ ਤੇ ਰੀਵਾ ਬ੍ਰਾਂਡ ਦੇ ਸੂਟ ਰਹੇਗੇ ਅੱਜ ਸਾਰੇ। ਫੁੱਲ ਡਿਜੀਟਲ ਦੇ ਵਿੱਚ ਦੁਪੱਟਾ ਰਹੇਗਾ ਜੀ। ਨੰਬਰ ਰਹੇਗਾ ਆਪਣੇ ਪੀਸ ਦਾ 1, ਠੀਕ ਹੈ। ਇਹ ਰਹੇਗਾ ਜੀ ਦਾਸ ਬ੍ਰਾਂਡ ਦਾ। ਨੈਕਸਟ ਪੀਸ ਨੰਬਰ ਰਹੇਗਾ 2, ਸਾਰੇ ਮਿਕਸ ਜੇ रहेंगे। ਨੰਬਰ 2 ਹੈ। ਇਹ 1699 ਵਾਲੇ ਸੂਟ ਆ ਜੀ ਜਿਹੜੇ ਆਪਾਂ ਨੇ ਸੇਲ ਕੀਤੇ ਹੋਏ ਆ। 1550 ਰੁਪਏ ਚ ਤੁਹਾਨੂੰ ਪੀਸ ਮਿਲ ਰਿਹਾ। ਦੋ ਸੂਟ ਮਿਲेंगे 3100 ਦੇ। ਬਿਲਕੁਲ ਸੁਪੀਰੀਅਰ ਹਾਈ ਕਲਾਸ ਕਾਟਨ ਦਾ ਕੱਪੜਾ ਸੂਟ ਦਾ ਆ ਤੇ ਪਿਓਰ ਮਸਲੀਨ ਦਾ ਦੁਪੱਟਾ ਆ। ਨੰਬਰ ਰਹੇਗਾ 2। ਨੈਕਸਟ ਪੀਸ ਨੰਬਰ ਰਹੇਗਾ 3। ਇਹ ਰਹੇਗਾ ਨੰਬਰ 3। ਇਹ ਮਿਲੇਗੀ ਤੁਹਾਨੂੰ ਬਾਟਮ, ਠੀਕ ਹੈ। ਇਹ ਮਿਲੇਗਾ ਬਹੁਤ ਸੋਹਣਾ ਇਹਦਾ ਦੁਪੱਟਾ। ਆ ਲਓ, ਬਹੁਤ ਪਿਆਰਾ ਜਿਹਾ ਪੀਸ ਹੈ। ਨੰਬਰ ਰਹੇਗਾ 3। ਨੈਕਸਟ ਪੀਸ, ਨੈਕਸਟ ਪੀਸ ਤੁਹਾਨੂੰ ਆ ਮਿਲੂਗਾ ਜੀ। ਇਹ ਤੁਹਾਡੀ ਬਾਟਮ ਆ, ਇਹ ਤੁਹਾਡੀ ਸ਼ਰਟ ਆ, ਠੀਕ ਆ। ਨੰਬਰ ਰਹੇਗਾ 4। ਇਹ ਮਿਲੇਗਾ ਡਿਜੀਟਲ ਦੇ ਵਿੱਚ ਤੁਹਾਨੂੰ ਦੁਪੱਟਾ ਬਹੁਤ ਸਮੂਥ ਜਿਹਾ। ਕੁਝ ਮੈਚਿੰਗ ਦੇ ਵਿੱਚ ਆਏਂਗੇ, ਕੁਝ ਆਲ ਓਵਰ ਆਏਂਗੇ, ਉਹ ਤੁਸੀਂ ਖੁਦ ਦੇਖਣਾ ਆ, ਠੀਕ ਹੈ ਜੀ, ਜਿਹੜਾ ਤੁਹਾਨੂੰ ਸਮਝ ਆਂਦਾ ਆ। ਨੰਬਰ ਰਹੇਗਾ 4। ਇਹ ਦੇਖੋ ਦੁਪੱਟਾ, ਠੀਕ ਹੈ। ਨੈਕਸਟ ਪੀਸ ਨੰਬਰ ਰਹੇਗਾ 5। ਆ ਲਓ ਜੀ, ਇਹ ਡਿਜੀਟਲ ਚ ਮਸਲੀਨ ਦਾ ਦੁਪੱਟਾ, ਇਹ ਸ਼ਰਟ, ਇਹ ਬਾਟਮ। ਨੰਬਰ ਰਹੇਗਾ 5। ਨੈਕਸਟ ਪੀਸ, ਨੈਕਸਟ ਪੀਸ ਮੈਚਿੰਗ ਰਹੇਗਾ, ਬੜੇ ਸੋਹਣੇ ਅਪੋਜ਼ਿਟ ਇਹਦਾ ਪ੍ਰਿੰਟ ਹੈ, ਨੈਗੇਟਿਵ ਪੋਜ਼ਿਟਿਵ, ਤੇ ਨੰਬਰ ਰਹੇਗਾ 6, ਠੀਕ ਹੈ। ਬਹੁਤ ਸੋਹਣਾ ਦੁਪੱਟੇ ਮਿਲेंगे ਤੁਹਾਨੂੰ ਪਿਓਰ ਮਸਲੀਨ ਦੇ। ਨੰਬਰ ਰਹੇਗਾ 6। ਦੇਖੋ ਜੀ, ਬਹੁਤ ਖੰਭ ਵਰਗਾ ਕੱਪੜਾ ਆ, ਬਿਲਕੁਲ ਸੌਫਟ ਤੇ ਬਹੁਤ ਸੁਪੀਰੀਅਰ ਫੈਬਰਿਕ ਹੈ, ਜਿੱਦਾਂ ਕਿ ਦਾਸ ਤੇ ਰੀਵਾ ਬ੍ਰਾਂਡ ਦਾ ਹੁੰਦਾ ਹੀ ਆ, ਠੀਕ ਹੈ। ਜਿਹੜਾ ਸਭ ਤੋਂ ਟੌਪ ਕਲਾਸ ਫੈਬਰਿਕ ਹੈ ਉਹੀ ਦਿਖਾ ਰਹੇ ਹਾਂ। ਨੈਕਸਟ ਪੀਸ ਰਹੇਗਾ ਤੁਹਾਡਾ ਇਹ ਵਾਲਾ ਜੀ। ਇਹ ਸ਼ਰਟ ਆ, ਇਹ ਬੋਟਮ ਹੈ। ਨੰਬਰ ਰਹੇਗਾ 7। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਬਹੁਤ ਸੋਹਣੀ ਸ਼ੇਡ ਮਹਿਰੂਨ ਕਲਰ, ਨੰਬਰ ਰਹੇਗਾ 7। ਨੈਕਸਟ ਪੀਸ ਨੰਬਰ ਰਹੇਗਾ 8। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਅਲੱਗ ਜੀ ਸ਼ੇਡ ਦਾ। ਦੇਖੋ, ਬੜਾ ਸੋਹਣਾ ਅਲੱਗ ਜੀ ਸ਼ੇਡ ਦਾ ਹੀ ਪ੍ਰਿੰਟ ਹੈ। ਕਲਰ ਇੰਨਾ ਪਿਆਰਾ ਆ, ਲਾਈਟ, ਤੇ ਜਿਹੜਾ ਇਹ ਹੈ ਕਾਹੀ ਕਲਰ ਹੈ, ਕਾਹੀ ਬੋਟਲ ਗ੍ਰੀਨ ਜਿਹਾ ਕਲਰ ਹੁੰਦਾ ਨਾ ਉਹ। ਨੰਬਰ ਰਹੇਗਾ 8। ਬਿਲਕੁਲ ਸੌਫਟ ਮਸਲੀਨ ਦਾ ਹੈਗਾ ਆ ਦੁਪੱਟਾ। ਫੜੋ ਜੀ, ਆ ਲਓ। ਨੰਬਰ ਰਹੇਗਾ 8। ਦੇਖੋ ਕਿੰਨਾ ਪਿਆਰਾ ਡਿਜ਼ਾਈਨਰ ਪੀਸ ਰੈਡੀ ਹੋਏਗਾ ਬਣ ਕੇ। ਨੰਬਰ 8। ਨੈਕਸਟ ਪੀਸ ਮਸਟਰਡ ਜੀ ਸ਼ੇਡ ਹੈ, ਦੇਖੋ ਕਿੰਨੀ ਸੋਹਣੀ ਹੈ ਇਹ ਵੀ। ਇਹ ਤੁਹਾਡਾ ਮਿਲੇਗਾ ਜੀ ਆਲ ਓਵਰ ਸੂਟ, ਠੀਕ ਹੈ। ਇਹ ਰਹੇਗਾ ਆਲ ਓਵਰ ਸੂਟ, ਨੰਬਰ ਰਹੇਗਾ 9। ਕੋਟਾ ਦਾ ਮਿਲੇਗਾ ਤੁਹਾਨੂੰ ਬੜਾ ਸੋਹਣਾ ਜਿਹਾ ਦੁਪੱਟਾ। ਦੇਖ, ਸੌਫਟ ਕੋਟਾ ਦਾ ਡਿਜੀਟਲ ਦੇ ਵਿੱਚ ਦੁਪੱਟਾ, ਨੰਬਰ ਰਹੇਗਾ 9। 1550 ਰੁਪਏ ਦੀ ਵੀਡੀਓ ਚੱਲ ਰਹੀ ਹੈ। ਦੋ ਸੂਟ ਬੁੱਕ ਕਰਾ ਰਹੇ ਹੋ 3000 ਦੇ ਆ, ਠੀਕ ਹੈ ਜੀ। ਇਹ ਦੇਖੋ, ਸ਼ੇਡ ਇਹੋ ਜਿਹੀ ਹੈ, ਹਰ ਏਜ ਗਰੁੱਪ ਵਾਸਤੇ ਸੂਟ ਕਰਦੀ ਆ। ਆਹ ਦੇਖੋ, ਨੰਬਰ ਰਹੇਗਾ 10। ਫੈਬਰਿਕ ਦਾ ਜੇ ਤੁਸੀਂ ਯੂਜ਼ ਕਰਦੇ ਆ ਰੀਵਾ ਤੇ ਦਾਸ, ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਨੰਬਰ ਰਹੇਗਾ 10। ਨੈਕਸਟ ਪੀਸ, ਨੈਕਸਟ ਰਹੇਗਾ ਨੰਬਰ 11। ਇਹਦਾ ਇਹ ਮਿਲੇਗਾ ਤੁਹਾਨੂੰ ਪਿਆਰਾ ਜਿਹਾ ਦੁਪੱਟਾ, ਪਿਓਰ ਕੋਟਾ ਡੋਰੀਆ ਦਾ, ਠੀਕ ਹੈ ਜੀ। ਪੂਰਾ ਫਿਨਿਸ਼ਿੰਗ ਦੇ ਨਾਲ, ਇਹਦੀ ਪੀਕੋ ਵਗੈਰਾ ਦੀ ਪੂਰੀ ਫਿਨਿਸ਼ਿੰਗ ਹੋਈ ਹੋਈ ਆ। ਖੂਬ ਲੰਬੇ ਚੌੜੇ ਸੌਫਟ ਕੋਟਾ ਦੇ ਦੁਪੱਟੇ, ਨੰਬਰ ਰਹੇਗਾ 11। ਨੈਕਸਟ ਪੀਸ, ਨੰਬਰ ਰਹੇਗਾ 12। ਆ ਦੇਖੋ, ਇਹ ਵੀ ਆਲ ਓਵਰ ਸੂਟ ਦਿਖਾ ਰਹੇ ਹਾਂ। ਨੰਬਰ ਰਹੇਗਾ 12, ਠੀਕ ਹੈ ਜੀ। Next piece, super hit collection ਹੈ ਅੱਜ ਵਾਲੀ, ਜੋ ਤੁਸੀਂ ਮੰਗ ਰਹੇ ਹੋ ਉਹੀ ਚੀਜ਼ ਆ। ਨੰਬਰ ਰਹੇਗਾ 13। ਨੰਬਰ ਰਹੇਗਾ 13। ਆ ਲਓ ਜੀ, ਡਿਜੀਟਲ ਦੇ ਵਿੱਚ ਦੁਪੱਟਾ ਰਹੇਗਾ, ਨੰਬਰ ਰਹੇਗਾ 13, ਠੀਕ ਹੈ। ਆਲ ਓਵਰ ਸੂਟ ਹੈ, ਬਹੁਤ ਸੋਹਣਾ, ਨੰਬਰ 13। ਨੈਕਸਟ ਪੀਸ, ਨੰਬਰ ਰਹੇਗਾ 14। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ, ਇਹ ਰਹੇਗਾ ਦੁਪੱਟਾ, ਨੰਬਰ ਰਹੇਗਾ 14। ਨੈਕਸਟ ਪੀਸ ਆਲ ਓਵਰ ਸੂਟ ਹੈ ਜੀ ਇਹ ਵਾਲਾ, ਇਹ ਵੀ ਤੁਹਾਨੂੰ ਆਲ ਓਵਰ ਹੀ ਮਿਲੇਗਾ। ਆ ਦੇਖੋ, ਪੂਰਾ ਫਾਈਨ ਸੁਪੀਰੀਅਰ ਫੈਬਰਿਕ, ਨੰਬਰ ਰਹੇਗਾ 15। ਰਫ ਐਂਡ ਟਫ ਧੋ ਪਾਓ, ਉਦਾਂ ਦੇ ਸੂਟ ਹੁੰਦੇ ਆ। ਦੇਖੋ, ਰਸਟ ਜੀ ਟੋਨ ਹੈ, ਨੰਬਰ ਰਹੇਗਾ 15। Next piece, ਨੰਬਰ ਰਹੇਗਾ 16। ਇਹ ਰਹੇਗਾ ਇਸ ਪੀਸ ਦਾ ਦੁਪੱਟਾ ਕੋਟਾ ਡੋਰੀਆ ਦਾ, ਠੀਕ ਹੈ। ਡਿਜੀਟਲ ਦੇ ਵਿੱਚ ਕੋਟਾ ਡੋਰੀਆ ਦਾ ਦੁਪੱਟਾ, ਨੰਬਰ ਰਹੇਗਾ 16। ਨੈਕਸਟ ਪੀਸ ਇਹ ਵਾਲਾ, ਨੰਬਰ ਰਹੇਗਾ 17। ਇਹ ਰਹੇਗਾ ਕੋਟਾ ਡੋਰੀਆ ਦਾ, ਇਹਦਾ ਬੜਾ ਸੌਫਟ ਜਿਹਾ ਦੁਪੱਟਾ। ਨੈਕਸਟ ਮਿਲੇਗਾ ਜੀ ਪਰਪਲ ਸ਼ੇਡ, ਨੰਬਰ ਰਹੇਗਾ 18। ਆਲ ਓਵਰ ਸੂਟ ਹੈ, ਪਰਪਲ ਸ਼ੇਡ ਹੈ, ਪਿਓਰ ਮਸਲੀਨ ਦਾ ਫਿਨਿਸ਼ਿੰਗ ਦੇ ਨਾਲ ਹੈਗਾ ਜੀ ਤੁਹਾਡਾ ਦੁਪੱਟਾ। ਦੇਖੋ, ਨੰਬਰ ਰਹੇਗਾ 18। ਆ ਲਓ ਜੀ, ਬਹੁਤ ਸੋਹਣੀ purple shade, number 18। Next piece, ਕਾਫੀ ਜ਼ਿਆਦਾ ਤੁਹਾਡੇ ਕੋਲ ਆਪਸ਼ਨ ਹੈ ਜੀ ਅੱਜ ਚੂਜ਼ ਕਰਨ ਦੀ, ਤੁਸੀਂ ਆਰਾਮ ਨਾਲ ਚੂਜ਼ ਕਰ ਸਕਦੇ ਆ ਸੂਟ। 100% ਕਾਟਨ, ਨੰਬਰ ਰਹੇਗਾ 19। ਕੋਟਾ ਦਾ ਰਹੇਗਾ ਖਾਸ ਦੁਪੱਟਾ, ਦੇਖੋ ਨੰਬਰ 19। ਕਲਰ ਬੜੇ ਸੋਹਣੇ ਆ। ਨੈਕਸਟ ਪੀਸ ਨਿੱਕੀਆਂ ਨਿੱਕੀਆਂ ਬੁੱਟੀਆਂ ਵਾਲਾ, ਇਹ ਕਾਫੀ ਕੁਆਂਟੀਟੀ ਦੇ ਵਿੱਚ ਅਸੀਂ ਸੇਲ ਕੀਤੇ ਹੋਏ ਆ। ਆ ਦੇਖੋ, ਲਾਈਟ ਜਿਹੀ ਸ਼ੇਡ ਹੈ, ਨੰਬਰ ਰਹੇਗਾ 20, ਰੇਟ ਰਹੇਗਾ 1550। ਫੁੱਲ ਪਿਓਰ ਦਾ ਮਿਲੇਗਾ ਤੁਹਾਨੂੰ ਇਹਦਾ ਡਿਜੀਟਲ ਦੇ ਵਿੱਚ ਦੁਪੱਟਾ, ਫੁੱਲ ਪਿਓਰ ਦਾ। ਸਾਰਾ ਮੈਂ ਨਾਲ ਨਾਲ ਦੱਸ ਰਹੀ ਹਾਂ, ਪਿਓਰ ਮਸਲੀਨ ਕੋਟਾ, ਹਰ ਚੀਜ਼ ਤੁਹਾਨੂੰ ਕਲੀਅਰ ਹੋ ਰਹੀ ਹੈ ਜੀ। ਨੰਬਰ ਰਹੇਗਾ 20। ਨੈਕਸਟ ਪੀਸ ਬੜਾ ਸੋਹਣਾ ਆਫ ਵਾਈਟ ਜਿਹਾ ਕਲਰ ਹੈ, ਨੰਬਰ ਰਹੇਗਾ 21। ਪਿਓਰ ਦਾ ਹੀ ਤੁਹਾਨੂੰ ਇਹਦੇ ਨਾਲ ਬਹੁਤ ਸੋਹਣਾ ਮਿਲ ਰਿਹਾ ਦੁਪੱਟਾ। ਬੜੇ ਸਰਦਾਰੀ ਜਿਹੇ ਸੂਟ ਆ, ਕਿਤੇ ਵੀ ਵੇਅਰ ਕਰਕੇ ਜਾਓ, ਇੰਨੇ ਸੋਹਣੇ ਆ। ਨੰਬਰ ਰਹੇਗਾ 21। ਨੈਕਸਟ ਪੀਸ ਨੰਬਰ ਰਹੇਗਾ 22, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਲਓ ਜੀ, ਹਾਂ, ਨੰਬਰ ਰਹੇਗਾ 22। ਦੇਖੋ ਪੀਸ ਹੈ ਨਾ, ਗਜਬ ਪੀਸ। ਨੈਕਸਟ ਮਸਟਰਡ ਸ਼ੇਡ, ਨੰਬਰ ਰਹੇਗਾ 23। ਆ ਲਓ, ਠੀਕ ਹੈ ਜੀ, 20। ਇਹ ਰਹੇਗਾ ਆਲ ਓਵਰ ਸੂਟ, ਬਹੁਤ ਪਿਆਰਾ ਜਿਹਾ, ਕੋਟਾ ਡੋਰੀਆ ਦਾ ਹੀ ਇਹਦਾ ਦੁਪੱਟਾ ਰਹੇਗਾ। ਨੰਬਰ ਰਹੇਗਾ 24, ਠੀਕ ਹੈ ਜੀ, ਨੰਬਰ ਰਹੇਗਾ 24। Next piece all over suit ਹੈ, ਨੰਬਰ 25 ਹੈ। ਬਹੁਤ ਰੇਂਜ ਦੇ ਵਿੱਚ ਸੂਟ ਮਿਲ ਰਹੇ ਹੈ, ਕਿਉਂਕਿ 1700 ਰੁਪਏ ਤੋਂ ਘੱਟ ਇਹ ਸੂਟ ਕਿਤੇ ਨਹੀਂ ਮਿਲ ਸਕਦੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਅੱਜ ਇਹ ਤੁਹਾਨੂੰ ਬਹੁਤ ਅੱਛੇ ਡਿਸਕਾਊਂਟ ਤੇ ਦੋ ਸੂਟ ਲੈ ਰਹੇ ਹੋ, 1500 ਦਾ ਸੂਟ ਪੈਣਾ ਹੈ ਤੁਹਾਨੂੰ। ਸੁਪਰ ਮਹਾ ਸੇਲ ਰਹੇਗੀ ਇਸ ਫੈਬਰਿਕ ਦੀ, ਰੀਵਾ ਤੇ ਦਾਸ ਦੀ, ਠੀਕ ਹੈ ਜੀ। ਇਟਾਲੀਅਨ ਲਾਨ ਕੱਪੜਾ ਦਿਖਾ ਰਹੇ ਹਾਂ ਤੁਹਾਨੂੰ, ਜੋ ਸਭ ਤੋਂ ਸੁਪੀਰੀਅਰ ਹੁੰਦਾ ਆ, ਠੀਕ ਹੈ।
ਇਟਾਲੀਅਨ ਲਾਨ ਦਾ ਫੈਬਰਿਕ ਆ। ਲਓ ਜੀ, ਨੰਬਰ ਰਹੇਗਾ 26। ਬਿਲਕੁਲ ਖੰਭ ਵਰਗਾ ਤੁਹਾਨੂੰ ਮਿਲ ਰਿਹਾ ਦੁਪੱਟਾ, ਬਿਲਕੁਲ smooth and soft. Number 26। Next piece
tracking ID तो मिली है ना आपको?
27 number, ਇਸਕਾ ਦੁਪੱਟਾ,
ठीक है।
ਇਹਦਾ ਦੁਪੱਟਾ ਇਹ ਰਿਹਾ। ਇਹ ਵੀ ਪਿਓਰ ਮਸਲੀਨ ਦਾ ਦੁਪੱਟਾ ਆ, ਬਿਲਕੁਲ ਸੌਫਟ, ਠੀਕ ਹੈ। ਨੈਕਸਟ ਪੀਸ
ट्रैकिंग आईडी तो मिली।
ਦੇਖੋ ਜੀ, ਆਪਣਾ ਅਗਲਾ ਪੀਸ ਮੈਚਿੰਗ ਸਲਵਾਰ ਹੈ। ਨੰਬਰ ਰਹੇਗਾ 28। ਬਿਲਕੁਲ ਸੌਫਟ ਮਸਲੀਨ ਦਾ ਮਿਲੇਗਾ ਤੁਹਾਨੂੰ ਦੁਪੱਟਾ, ਠੀਕ ਹੈ ਜੀ। ਨੰਬਰ ਰਹਿਣ ਵਾਲਾ ਆ 28। ਨੈਕਸਟ ਪੀਸ ਗ੍ਰੀਨ ਰਹੇਗਾ ਜੀ। ਇਹ ਵੀ ਸੇਮ ਉਸੇ ਡਿਜ਼ਾਈਨ ਦਾ, ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ। ਨੰਬਰ ਰਹੇਗਾ 29। ਇਟਾਲੀਅਨ ਲਾਨ ਫੈਬਰਿਕ ਦਿਖਾ ਰਹੇ ਹਾਂ ਤੁਹਾਨੂੰ ਰੀਵਾ ਤੇ ਦਾਸ ਬ੍ਰਾਂਡ ਦਾ। ਹੁਣ ਜਿਹੜੀ ਸਟਾਰਟ ਹੋਈ ਹੈ ਜੀ 30 ਨੰਬਰ ਤੋਂ, ਹੁਣ ਪਿਓਰ ਲਿਲਨ ਚੱਲ ਗਈ ਹੈ ਸਾਰੀ, ਠੀਕ ਹੈ ਜੀ। ਲਿਲਨ ਰਹੇਗੀ, ਬੇਸ ਨੂੰ ਵੈਸੇ ਨੀਡ ਨਹੀਂ ਹੈ ਲਾਈਨਿੰਗ ਦੀ, ਲਗਵਾਉਂਗੇ ਤੁਹਾਡੀ ਆਪਣੀ ਮਰਜ਼ੀ ਹੈ। ਬਿਲਕੁਲ ਸੌਫਟ ਲਿਲਨ ਹੁੰਦੀ ਹੈ ਜਿਹੜੀ ਕਾਟਨ ਟੱਚ 'ਚ, ਉਹ ਦੇ ਰਹੇ ਹਾਂ। ਹੁਣ ਸਾਰਾ ਲਿਲਨ ਦਾ ਸੂਟ ਆਊਗਾ ਜੀ। ਥੋੜਾ ਅੱਛੇ ਜਿਹੇ ਸੂਟ ਹੁੰਦੇ ਆ ਵੀ ਜਿਹੜੇ ਥੋੜਾ ਬੰਦਾ ਅੰਦਰ ਬਾਹਰ ਪਾ ਕੇ ਜਾਏ, ਬੇਸ ਥੋੜਾ ਜਿਹਾ ਸੁਪੀਰੀਅਰ ਹੋ ਜਾਂਦਾ ਹੈ ਲਿਲਨ ਦਾ, ਲੁੱਕ ਥੋੜੀ ਸੁਪੀਰੀਅਰ ਆ ਜਾਂਦੀ ਹੈ, ਪ੍ਰਿੰਟਿੰਗ ਦਾ ਫਰਕ ਪੈ ਜਾਂਦਾ ਆ। ਨੰਬਰ ਰਹੇਗਾ 30। ਇਹਨਾਂ ਦਾ ਰੇਟ ਵੀ ਉੱਚਾ ਹੁੰਦਾ ਆ, ਬਟ ਅੱਜ ਤੁਹਾਨੂੰ ਸਿਰਫ ਔਰ ਸਿਰਫ 1550 ਰੁਪਏ ਦਾ ਸੂਟ ਇੱਕ ਪੈਣਾ ਆ, ਠੀਕ ਹੈ ਜੀ। ਦੋ ਸੂਟ ਲਓਗੇ 3000 ਦੇ ਪਾਉਂਗੇ। ਉਹਦਾ ਬੈਨੀਫਿਟ ਉਠਾਉਣਾ ਹੈ ਕਿਸੇ ਨੂੰ, ਆਪਣੇ ਨੂੰ ਹੁਣ ਤੀਜ ਰੱਖੜੀ ਤੇ ਤੁਸੀਂ ਗਿਫਟ ਦੇਣਾ ਹੈ ਕਿਸੇ ਨੂੰ ਅੱਛਾ ਸੂਟ, ਤਾਂ ਤੁਸੀਂ ਬਿਲਕੁਲ ਪਰਚੇਸ ਕਰ ਸਕਦੇ ਆ। ਨਾ ਤੁਹਾਨੂੰ ਦੁਪੱਟੇ ਦੀ ਟੈਨਸ਼ਨ ਨਾ ਕੁਛ, ਵਧੀਆ ਸੂਟ ਬਣਨਾ ਹੈ ਤੁਹਾਡਾ। 31 ਨੰਬਰ, ਲਓ ਜੀ ਦੁਪੱਟਾ ਖੋਲੋ। ਸੈੱਟ ਵਾਈਜ਼ ਪੀਸ रहेंगे ਸਾਰੇ ਤੇ ਤੁਹਾਨੂੰ ਇੱਕ ਇੱਕ ਦੁਪੱਟਾ ਖੋਲ ਕੇ ਦਿਖਾ ਰਹੇ ਹਾਂ ਜੀ। ਜਿਹਦਾ ਤੁਹਾਨੂੰ ਆ ਰਿਹਾ ਡਿਜ਼ਾਈਨ ਪਸੰਦ, ਫਟਾਫਟ ਕਰਾਣਾ ਹੈ ਬੁੱਕ। 31 ਨੰਬਰ, ਠੀਕ ਹੈ ਜੀ। ਨੈਕਸਟ ਪੀਸ, ਨੈਕਸਟ ਤੁਹਾਨੂੰ ਇਹਦਾ ਇਹ ਮਿਲੂਗਾ, ਰੁਕੋ। ਲਓ ਜੀ, ਇੱਕ ਪ੍ਰਿੰਟ ਤੁਹਾਨੂੰ ਆ ਦਿਖਾਵਾਂਗੇ। ਆ ਲਓ, ਪਿਓਰ ਲਿਨਨ ਬੇਸ ਹੈ ਇਹ। ਥੋੜੇ ਜੇ ਜਿਨ੍ਹਾਂ ਨੂੰ ਲਾਈਨਿੰਗ ਲਗਵਾ ਲਓ, ਹੋਰ ਜ਼ਿਆਦਾ ਵਧੀਆ ਲੱਗਦੇ ਆ। ਇਹ ਤੁਹਾਨੂੰ ਇਸ ਟਾਈਪ ਦੇ ਇਹਨਾਂ ਦੇ ਦੁਪੱਟੇ ਮਿਲਣਗੇ। ਲੈ ਮੋਨਾ ਫੜ। ਆ ਲਓ ਜੀ, ਬਹੁਤ ਸੋਹਣਾ ਦੁਪੱਟੇ ਦਾ ਫੈਬਰਿਕ ਹੁੰਦਾ ਆ, ਸੈਲਫ ਚੈੱਕ ਚੈੱਕ ਜਿਹਾ ਹੁੰਦਾ ਆ, ਨਾ ਇਹ ਕੋਟਾ ਨਾ ਮਸਲੀਨ, ਬਹੁਤ ਸੋਹਣਾ ਸਟੱਫ ਹੁੰਦਾ ਹੈ। ਨੰਬਰ ਰਹੇਗਾ 32। ਨੇੜੇ ਤੋਂ ਦਿਖਾਓ। ਨੰਬਰ ਰਹੇਗਾ 32, ਠੀਕ ਹੈ ਜੀ। ਆ ਦੇਖੋ ਨੈਕਸਟ ਪੀਸ, ਦੇਖੋ, ਇਹਨਾਂ ਦੀ ਪ੍ਰਿੰਟਿੰਗ ਜਿਹੜੇ ਲਿਲਨ ਦੇ ਹੁੰਦੇ ਆ ਨਾ, ਥੋੜੀ ਜੀ ਸੋਹਣੀ ਹੁੰਦੀ ਆ। ਜਿੱਦਾਂ ਤੁਸੀਂ ਇਦਾਂ ਵੀ ਕਰ ਸਕਦੇ, ਇੱਕ ਸੂਟ ਲਿਲਨ ਦਾ ਲੈਣਾ ਆ, ਇੱਕ ਤੁਸੀਂ ਲੌਨ ਕਾਟਨ ਦਾ ਲੈਣਾ ਆ, ਤਾਂ ਵੀ ਤੁਸੀਂ ਪਰਚੇਸ ਕਰ ਸਕਦੇ ਹੋ। 3000 ਦੇ ਦੋ ਸੂਟ ਬਹੁਤ ਸੋਹਣੇ ਆ, ਕਿਸੇ ਨੂੰ ਗਿਫਟ ਕਰੋ ਤਾਂ ਵੀ ਅਗਲਾ ਖੁਸ਼ ਹੋ ਕੇ ਪਾਉਂਦਾ ਆ। ਚੀਜ਼ ਪਾਉਣ ਵਾਲੀ ਹੈ, ਹਨਾ, ਪਾਉਣ ਤੇ ਹੰਢਾਉਣ ਵਾਲੇ ਸੂਟ ਆ। ਇੱਕ ਸਭ ਤੋਂ ਵੱਡੀ ਗੱਲ ਹੈ ਜੀ, ਬ੍ਰਾਂਡ ਦਾ ਆ। ਰੀਵਾ ਤੇ ਦਾਸ ਬ੍ਰਾਂਡ ਅੱਛੇ ਬ੍ਰਾਂਡ ਮੰਨੇ ਜਾਂਦੇ ਆ। ਨੈਕਸਟ ਪੀਸ ਤੁਹਾਨੂੰ ਆ ਮਿਲੂਗਾ, ਕਿਉਂਕਿ ਕੱਪੜਾ ਇਹਨਾਂ ਦਾ ਅੱਛਾ ਹੁੰਦਾ ਆ। ਦੇਖੋ, ਨੰਬਰ ਰਹੇਗਾ 34। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਆ ਲਓ, ਦੇਖੋ, ਠੀਕ ਹੈ। ਨੈਕਸਟ ਪੀਸ ਇਹ ਰਹੇਗਾ 35 ਨੰਬਰ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਨੈਕਸਟ ਪੀਸ 36 ਨੰਬਰ। ਇਹ ਤੁਹਾਨੂੰ ਬਾਟਮ ਮਿਲੂਗੀ, ਇਹ ਸ਼ਰਟ ਹੈ। 36 ਨੰਬਰ ਹੈ। ਇਹ ਤੁਹਾਨੂੰ ਇਹਦਾ ਮਿਲੇਗਾ ਦੁਪੱਟਾ। ਕੋਟਾ ਮਸਲੀਨ ਜਾਂ ਮਿਕਸ ਦੁਪੱਟਾ ਹੈ, ਨਾ ਕੋਟਾ ਦਾ ਕਹਿ ਸਕਦੇ ਨਾ ਮਸਲੀਨ ਦਾ। ਨੰਬਰ ਰਹੇਗਾ 36, ਠੀਕ ਹੈ ਜੀ। ਇਹਦਾ ਸੇਮ ਡਿਜ਼ਾਈਨ ਆ ਦੇਖੋ, ਕਲਰ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ। 37 ਨੰਬਰ, ਠੀਕ ਹੈ ਜੀ। ਨੈਕਸਟ ਪੀਸ ਇੱਕ ਤੁਹਾਨੂੰ ਆ ਪੀਸ ਮਿਲਣਾ ਆ। ਆ ਲਓ ਜੀ, ਦੇਖੋ, ਬਹੁਤ ਸੋਹਣੇ ਡਿਜੀਟਲ ਦੇ ਵਿੱਚ ਪ੍ਰਿੰਟਿੰਗ, ਬਹੁਤ ਪਿਆਰੀ ਜੀ, ਬਿਲਕੁਲ ਸੌਫਟ ਹਾਈ ਕਲਾਸ ਜਿਹਾ ਫੈਬਰਿਕ। ਥੋੜਾ ਆਪਾਂ ਚਾਹੁੰਦੇ ਨਾ ਅੰਦਰ ਬਾਹਰ ਪਾਉਣ ਦੇ ਥੋੜੇ ਅੱਛੇ ਫੈਬਰਿਕ ਦੇ ਵਿੱਚ। ਦੇਖੋ ਜੀ ਪੀਸ, ਨੰਬਰ ਰਹੇਗਾ 38। ਆਲ ਓਵਰ ਸੂਟ ਰਹੇਗਾ, ਬੜਾ ਸੋਹਣਾ ਪ੍ਰਿੰਟ ਹੈ। ਨਹੀਂ ਸੌਰੀ ਜੀ, ਮੈਚਿੰਗ 'ਚ ਹੈ ਨਾ, ਮੈਂ ਉਹੀ ਦਿਖਾ ਰਹੀ ਹਾਂ, ਮੈਚਿੰਗ ਦੇ ਵਿੱਚ ਹੈ, ਠੀਕ ਆ। ਤੇ ਦੁਪੱਟਾ ਮਿਲੇਗਾ ਤੁਹਾਨੂੰ ਇਹ ਵਾਲਾ। ਆ ਲਓ ਜੀ, ਇਹ ਵਾਲਾ ਮਿਲੇਗਾ ਦੁਪੱਟਾ, ਠੀਕ ਹੈ। ਨੰਬਰ ਰਹੇਗਾ 38। ਹੁਣ ਮੈਂ ਤੁਹਾਨੂੰ ਇਹਦਾ ਸੈੱਟ ਵਾਈਜ਼ ਪੀਸ ਹੈ, ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾਤਾ, ਦੂਜਾ ਸੇਮ ਇਹ ਰਹੇਗਾ। ਬੜਾ ਸੋਹਣਾ ਸਕਿਨ ਜਿਹਾ ਕਲਰ ਹੈ, ਇਹਦੀ ਪਲੇਨ ਤੁਹਾਨੂੰ ਸਲਵਾਰ ਮਿਲੇਗੀ, ਠੀਕ ਹੈ ਜੀ। ਇਹ ਵਾਲੀ ਸਲਵਾਰ ਹੈ ਇਹਦੀ ਪਲੇਨ। ਨੰਬਰ ਰਹੇਗਾ 39। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਉਹ ਤਾਂ ਮੈਂ ਤੁਹਾਨੂੰ ਦਿਖਾਤਾ, ਠੀਕ ਹੈ ਜੀ। 39 ਨੰਬਰ। ਨੰਬਰ ਤੁਸੀਂ ਆਰਾਮ ਨਾਲ ਧਿਆਨ ਨਾਲ ਦੇਖ ਕੇ ਫਿਰ ਤੁਸੀਂ ਆਪਣੀ ਬੁਕਿੰਗ ਕਰਾਣੀ ਹੈ। ਫਿਰੋਜੀ ਕਲਰ 40 ਨੰਬਰ, ਠੀਕ ਹੈ। ਆਪਸ਼ਨ ਤੁਹਾਡੇ ਕੋਲ ਇੰਨਾ ਕੁ ਜ਼ਿਆਦਾ ਆ ਵੀ ਤੁਹਾਨੂੰ ਇੰਨਾ ਦਿੱਕਤ ਨਹੀਂ ਆਣੀ, ਕਾਫੀ ਕੁਆਂਟੀਟੀ ਦੇ ਵਿੱਚ ਸਟਾਕ ਆ।
ਠੀਕ ਹੈ ਜੀ, ਤੁਹਾਨੂੰ ਆਰਾਮ ਨਾਲ ਚੂਜ਼ ਕਰਨਾ ਆਸਾਨ ਆ। ਇਹ ਤੁਹਾਡੀ ਬਾਟਮ ਹੈ ਜੀ, ਨੰਬਰ ਰਹੇਗਾ 41। ਇਹ ਇਹਦਾ ਪ੍ਰਿੰਟ ਹੈ, ਹੁਣ ਇਹਦਾ ਡਿਜ਼ਾਈਨ ਆ ਗਿਆ। ਦੇਖੋ, ਇੱਕ ਚਾਰਟ ਥੋੜਾ ਜਿਹਾ ਬ੍ਰਾਈਟ ਆ ਜਾਂਦਾ ਹੈ, ਇੱਕ ਥੋੜਾ ਜਿਹਾ ਲਾਈਟ। ਇਹ ਥੋੜਾ ਜਿਹਾ ਬ੍ਰਾਈਟ ਆ ਗਿਆ, ਦੇਖੋ ਪਿੰਕ ਟੋਨ ਦੇ ਵਿੱਚ ਹੈ ਨਾ। ਦੁਪੱਟੇ ਡਿਜੀਟਲ ਦੇ ਵਿੱਚ ਹੈ, 41 ਨੰਬਰ। ਇਹਦੇ ਕਲਰ ਆਪਸ਼ਨ ਦੇਖ ਲਓ ਹੁਣ ਤੁਸੀਂ ਆਪਣੇ। ਇੱਕ ਤੁਹਾਨੂੰ ਇਹ ਮਿਲੇਗਾ ਮਸਟਰਡ ਸ਼ੇਡ ਦੇ ਵਿੱਚ 42 ਨੰਬਰ, ਇੱਕ ਇਹਦਾ ਫਰੋਜੀ ਮਿਲੇਗਾ ਬੜਾ ਪਿਆਰਾ ਜਿਹਾ 42 ਨੰਬਰ। ਨੈਕਸਟ ਮਿਲੇਗਾ ਤੁਹਾਨੂੰ ਇਹ ਵਾਲਾ 43 ਨੰਬਰ। ਆ ਲਓ ਜੀ, ਠੀਕ ਹੈ, ਇਹ ਮਿਲੇਗਾ 43 ਨੰਬਰ। ਨੈਕਸਟ ਪੀਸ, ਹੁਣ ਇਹ ਨਵਾਂ ਡਿਜ਼ਾਈਨ ਆ ਗਿਆ, ਇਹ ਪ੍ਰਿੰਟ ਇਸ ਟਾਈਪ ਦਾ ਆ ਗਿਆ। ਪ੍ਰਿੰਟ ਚੰਗੀ ਤਰ੍ਹਾਂ ਦਿਖਾ ਦਿਓ। ਇਹਦੀ ਜਿਹੜੀ ਬਾਟਮ ਹੈ ਉਹ ਵੀ ਦਿਖਾ ਦਿੰਦੀ ਆ। ਇਹ ਰਹੇਗੀ ਸ਼ਰਟ, ਇਹ ਰਹੇਗੀ ਬਾਟਮ, ਠੀਕ ਹੈ। ਨੰਬਰ ਰਹੇਗਾ 44। ਰੇਟ ਮਿਲੇਗਾ ਸਿਰਫ ਔਰ ਸਿਰਫ 1550, ਦੋ ਲਓਗੇ 3000 ਦੇ, ਇੱਕ ਸੂਟ ਦੀ ਸ਼ਿਪਿੰਗ ਲੱਗਣੀ ਹੈ, ਠੀਕ ਹੈ ਜੀ। ਨੰਬਰ ਰਹੇਗਾ 44। ਨੈਕਸਟ ਪੀਸ ਲਓ ਜੀ, ਨੈਕਸਟ ਤੁਹਾਨੂੰ ਲਾਈਟ ਪਰਪਲ ਜੀ ਸ਼ੇਡ ਮਿਲੇਗੀ, 45 ਨੰਬਰ, ਇਹ ਮਿਲੇਗਾ ਦੁਪੱਟਾ, ਠੀਕ ਹੈ। ਨੈਕਸਟ ਪੀਸ 46 ਨੰਬਰ, ਆ ਲਓ ਜੀ, ਇਹ ਮਿਲੇਗਾ ਦੁਪੱਟਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਕਿੰਨਾ ਪਿਆਰਾ ਡਿਜ਼ਾਈਨ ਹੈ, 46 ਨੰਬਰ। ਨੈਕਸਟ ਪੀਸ ਇਹ ਮਿਲੇਗਾ ਜੀ ਜ਼ੈਡ ਬਲੈਕ ਕਲਰ, ਦੇਖੋ ਕਿੰਨੀ ਪਿਆਰੀ ਚੀਜ਼ ਹੈ। ਹਾਂ, ਇਹ ਤੁਹਾਡੀ ਬਾਟਮ ਹੈ, ਨੰਬਰ ਰਹੇਗਾ 47। ਇਹ ਮਿਲੇਗਾ ਤੁਹਾਨੂੰ ਦੁਪੱਟਾ ਇਹਦਾ। ਦੇਖੋ, ਰੂਹ ਖੁਸ਼ ਹੁੰਦੀ ਹੈ, ਪੀਸ ਇੰਨਾ ਕੁ ਜ਼ਿਆਦਾ ਸੋਹਣਾ ਹੈ, 47 ਨੰਬਰ। ਨੈਕਸਟ ਪੀਸ, ਇਹ ਹੁਣ ਆ ਗਿਆ ਆਪਣਾ ਨਵਾਂ ਡਿਜ਼ਾਈਨ, 48 ਨੰਬਰ। ਪਹਿਲਾਂ ਤੁਹਾਨੂੰ ਬ੍ਰਾਈਟ ਦਿਖਾਇਆ, ਹੁਣ ਤੁਹਾਨੂੰ ਥੋੜਾ ਜਿਹਾ ਲਾਈਟ ਦਿਆ, ਡਸਟੀ ਜੀ ਸ਼ੇਡ ਹੈ, ਗ੍ਰੇ ਸ਼ੇਡ ਆ। ਦੇਖੋ, ਇਹ ਸਲਵਾਰ ਹੈ, ਇਹ ਸ਼ਰਟ ਦਾ ਪ੍ਰਿੰਟ ਹੈ, ਨੰਬਰ ਰਹੇਗਾ 48। ਡਿਜੀਟਲ ਦੇ ਵਿੱਚ ਇਹਨਾਂ ਦੇ रहेंगे ਦੁਪੱਟੇ ਬਹੁਤ ਜ਼ਿਆਦਾ ਸੋਹਣੇ।
आपके
48 ਨੰਬਰ ਹੈ। ਲੋ ਜੀ, ਇਹਦਾ ਦੁਪੱਟਾ ਖੋਲ
खाते में प्राप्त हुए।
ਲੋ ਜੀ, 48 ਨੰਬਰ। ਇਹ ਰਹੇਗਾ ਇਸ ਪੀਸ ਦਾ ਪਿਓਰ ਮਖਮਲ ਵਰਗਾ ਮਸਲੀਨ ਦਾ ਦੁਪੱਟਾ, ਬਿਲਕੁਲ ਸੌਫਟ। ਆ ਦੇਖੋ ਕਿੰਨੇ ਸੋਹਣੇ ਸੂਟ ਆ, ਰੰਗ ਕਲਰ ਇੱਕ ਨੰਬਰ। 48 ਨੰਬਰ। ਤੁਸੀਂ ਇਕੱਠੇ ਸੂਟ ਲਓਗੇ ਨਾ ਜੇ ਗਿਫਟ ਗੁਫਟ ਕਰਨ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਇਹਨਾਂ ਸੂਟਾਂ ਤੇ। ਲਓ ਜੀ, ਇੱਕ ਤੁਹਾਨੂੰ ਆ ਮਿਲੇਗਾ 49 ਨੰਬਰ, ਠੀਕ ਹੈ ਜੀ, ivory cream colour, 49 number. Next piece 50 ਨੰਬਰ। ਆ ਦੇਖੋ ਜੀ, ਨੈਕਸਟ ਪੀਸ ਤੁਹਾਨੂੰ ਆ ਮਿਲੂਗਾ। ਇਹ ਮਿਲੇਗੀ ਬਾਟਮ, ਨੰਬਰ ਰਹੇਗਾ 50। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ, ਡਿਜੀਟਲ ਦੇ ਵਿੱਚ ਦੁਪੱਟਾ, ਬਹੁਤ ਪਿਆਰੀ ਚੀਜ਼, ਨੰਬਰ ਰਹੇਗਾ 50। ਨੈਕਸਟ ਪੀਸ ਇਹ ਰਹੇਗਾ ਜੀ। ਇਹ ਤੁਹਾਡੀ ਸ਼ਰਟ ਆ, ਸੂਟ ਆ ਸੌਰੀ, ਬਲੈਕ ਬੇਸ ਹੈ। ਇਹ ਤੁਹਾਨੂੰ ਮਿਲਣੀ ਹੈ ਇਹਦੀ ਬਾਟਮ, ਨੰਬਰ ਰਹੇਗਾ 51। ਇਹ ਮਿਲੇਗਾ ਇਹਦਾ ਦੁਪੱਟਾ। Next piece purple shade, 52 number. ਆ ਲਓ ਜੀ, 52 ਨੰਬਰ। ਨੈਕਸਟ ਪੀਸ 53 ਨੰਬਰ। ਆ ਲਓ ਜੀ, ਦੇਖੋ, ਠੀਕ ਹੈ, ਇਹ ਰਹੇਗਾ 53 number. Next piece light dark ਸੀ ਸ਼ੇਡ, ਦੇਖੋ, ਇਹ ਪ੍ਰਿੰਟਿੰਗ ਹੈ, ਪ੍ਰਿੰਟਿੰਗ ਹੀ ਇਹਦਾ ਮੁੱਲ ਪਾ ਰਹੀ ਹੈ ਸੂਟ ਦਾ। ਇਹ ਤੁਹਾਡੀ ਬਾਟਮ, ਨੰਬਰ 54, ਬਹੁਤ ਸ਼ਾਨਦਾਰ ਮਿਲੇਗਾ ਉੱਪਰ ਦੁਪੱਟਾ, 54 ਨੰਬਰ, ਠੀਕ ਹੈ ਜੀ। ਨੈਕਸਟ ਪੀਸ, ਇਹਦਾ ਕਲਰ ਆਪਸ਼ਨ ਦੇਖੋ ਜੀ, 55 ਨੰਬਰ, ਆ ਦੇਖੋ। ਨੈਕਸਟ ਪੀਸ 56 ਨੰਬਰ, ਆ ਲਓ ਜੀ, ਠੀਕ ਹੈ। ਨੈਕਸਟ ਪੀਸ 57 ਨੰਬਰ, ਆ ਲਓ ਜੀ, ਠੀਕ ਹੈ। ਇਹਦਾ ਰਹੇਗਾ ਦੁਪੱਟਾ ਵੀ ਦਿਖਾ ਦਿੰਦੇ ਇਹਦਾ। ਪਲੇਨ ਤੁਹਾਨੂੰ ਇਹ ਸਲਵਾਰ ਮਿਲੇਗੀ, ਡਿਜੀਟਲ ਦੇ ਵਿੱਚ ਪ੍ਰਿੰਟਿੰਗ ਹੈ ਲਾਈਟ ਕਲਰ ਦੇ ਉੱਪਰ, ਬਹੁਤ ਸੋਹਣਾ ਬ੍ਰਾਈਟ ਜਿਹਾ ਦੁਪੱਟਾ ਇਹਦਾ, 57 ਨੰਬਰ, ਦੇਖੋ ਜੀ, ਠੀਕ ਹੈ। ਨੈਕਸਟ ਪੀਸ 58 ਨੰਬਰ, ਆ ਲਓ ਜੀ, ਠੀਕ ਹੈ। ਨੈਕਸਟ ਪੀਸ 59 ਨੰਬਰ, ਆ ਲਓ ਜੀ, 59 ਨੰਬਰ। ਇਹ ਦੇਖੋ, ਪੀਚ ਜੀ ਸ਼ੇਡ ਦੇ ਵਿੱਚ ਕਲਰ ਬੜਾ ਸੋਹਣਾ ਆ। ਇਹ ਦੇਖੋ, ਪ੍ਰਿੰਟਿੰਗ ਤੁਹਾਨੂੰ ਇੱਕ ਤੋਂ ਇੱਕ ਦਿਖਾਈ ਹੈ, ਕਾਫੀ ਕੁਆਂਟੀਟੀ ਦੇ ਵਿੱਚ ਦਿਖਾਈ ਹੈ। ਬਾਟਮ ਨੰਬਰ ਰਹੇਗਾ 60, ਪਲੇਨ ਸਲਵਾਰ ਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਪਿਓਰ ਦੀਆਂ ਚੁੰਨੀਆਂ ਭੁੱਲ ਜਾਓਗੇ, ਇੰਨੇ ਪਿਆਰੇ ਦੁਪੱਟੇ ਆ ਸੱਚ 'ਚ। ਨੰਬਰ ਰਹੇਗਾ 60। ਨੈਕਸਟ ਪੀਸ, ਕਿਉਂਕਿ ਜਿੱਦਾਂ ਹੁਣ ਟ੍ਰੈਂਡ ਆ ਨਾ ਵੀ ਥੋੜਾ ਜਿਹਾ ਹਰ ਬੇਸ ਵੀ ਇਹਦਾ ਇੰਨਾ ਪਿਆਰਾ ਹੈ ਨਾ, ਦੇਖੋ ਜੀ, ਬੇਸ ਬਹੁਤ ਪਿਆਰਾ ਬੇਸ ਹੈ ਅੰਦਰ ਬਾਹਰ ਪਾਉਣ ਦਾ। ਨੰਬਰ ਰਹੇਗਾ 61।
ਠੀਕ ਹੈ ਜੀ। ਤੇ ਹੁਣ ਦੇਖੋ ਆਪਣਾ ਲਾਸਟ ਪੀਸ 62 ਨੰਬਰ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਵੈਸੇ ਤਾਂ ਤੁਸੀਂ ਦਿੰਦੇ ਹੋ, ਆਪਾਂ ਕਮੈਂਟ ਵੀ ਕੱਢਾਂਗੇ ਤੇ ਜਿਨ੍ਹਾਂ ਦੇ ਕੱਢੇ ਸੀ ਉਹਨਾਂ ਦੇ ਅਸੀਂ ਭੇਜਤੇ ਆ। ਠੀਕ ਹੈ ਜੀ, ਹੁਣ ਫਿਰ ਕੱਢੂਗੇ ਸ਼ਾਇਦ ਸੰਡੇ ਨੂੰ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.